ਬੀਬਾ ਹਰਸਿਮਰਤ ਸਾਡੇ ਮੈਂਬਰ ਪਾਰਲੀਮੈਂਟ ਸਨ ਔਰ ਇੱਕੋ ਇੱਕ ਮੰਤਰੀ ਬਣਾਈ ਗਈ ਸੀ Punjab ਵਿੱਚੋਂ, ਉਹ ਵੀ ਕਿਸਾਨੀ ਨਾਲ ਜੁੜਦੇ ਮਹਿਕਮੇ ਦੀ ਸੀ। ਜਦੋਂ ਕਿਸਾਨਾਂ ਤੇ ਆਫਤ ਆਈ, ਮੋਦੀ ਨੇ ਇੱਕ ਕਾਨੂੰਨ ਲਿਆਂਦੇ ਸੀ ਜਿਹੜੇ ਕਿਸਾਨੀ ਨੂੰ ਤਬਾਹ ਕਰਨ ਵਾਸਤੇ ਸੋਚਿਆ ਸੀ ਵੱਡੇ ਕਾਰਪੋਰੇਟ ਘਰਾਣਿਆਂ ਨਾਲ ਰਲ ਕੇ। ਉਹਦੇ ਵਿੱਚ ਬੀਬਾ ਹਰਸਿਮਰਤ ਉਸ ਕਾਨੂੰਨ ਨੂੰ ਪਾਸ ਕਰਨ ਵਾਲੀ ਸੀ, ਉਹਦੇ 'ਚ ਗਵਾਹੀ ਦੇਣ ਵਾਲੀ ਸੀ। ਉਹਨੇ ਸਾਰਾ ਕੁਝ ਕਰਕੇ ਔਰ ਬਾਅਦ ਵਿੱਚ ਵੀਡੀਓ ਵੀ ਪਾਈਆਂ ਗਈਆਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਵੀ ਪਵਾਈਆਂ ਗਈਆਂ। sukhbir badal ਨੇ ਵੀ ਕਿਹਾ ਜੇ ਜਿਹੜੇ ਕਾਨੂੰਨ ਅਸੀਂ ਬਣਾ ਰਹੇ ਹਾਂ, ਜਿਹੜੇ ਬਣਾਏ ਆ ਹਿੰਦੁਸਤਾਨ ਦੀ ਗੌਰਮੈਂਟ ਨੇ, ਉਹ ਸਾਡੇ ਵਾਸਤੇ ਫਾਇਦੇਮੰਦ ਆ, ਇਹ ਕਿਸਾਨ ਤਾਂ ਐਵੇਂ ਕਰੀ ਜਾਂਦੇ ਆ। ਉਹ ਕਿਸਾਨ ਐਜੀਟੇਸ਼ਨ ਚੱਲ ਪਈ, ਜਿਹਦੇ ਕਾਰਨ 13-14 ਮਹੀਨੇ ਲੋਕਾਂ ਨੂੰ ਦਿੱਲੀ ਜਾ ਕੇ ਬੈਠਣਾ ਪਿਆ ਔਰ ਵੱਡਾ ਨੁਕਸਾਨ ਹੋਇਆ। 750 ਦੇ ਕਰੀਬ ਤਾਂ ਵਿਚਾਰੇ ਜਾਨਾਂ ਵੀ ਗਵਾ ਬੈਠੇ ਔਰ ਸਾਡੀ ਆਰਥਿਕਤਾ ਤਾਂ ਕਿੰਨੀ ਉੱਥੇ ਚਲੀ ਗਈ, ਇਸ 'ਚ ਤਾਂ ਕੋਈ ਸ਼ੱਕ ਹੀ ਨਹੀਂ। ਲੋਕ ਕਿੰਨਾ ਕੁਛ ਉਸ ਮੋਰਚੇ ਵਾਸਤੇ ਕਰਦੇ ਰਹੇ, ਸੋ ਆਪਣੇ ਕੰਮ ਛੱਡੇ ਤੇ ਇਹ ਵਿਕਾਸ ਦੀਆਂ ਗੱਲਾਂ।